combine ਨੇ 6 ਕੁਆਂਟਲ ਕਿੱਲੇ ਦੀ ਕਣਕ ਥੱਲੇ ਡੇਗਤੀ, ਜਿਹਦੀ ਕਿ ਆਪਾਂ ਪਹਿਲਾਂ ਵੀ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਚੁੱਕੇ ਹਾਂ ਜੀ। ਅੱਜ ਆਪਾਂ ਉਸ ਦੀ ਦੂਜੀ ਵੀਡੀਓ ਪਾਉਣੇ ਆ। ਦੂਜੀ ਵੀਡੀਓ ਤਾਂ ਪਾਉਣੇ ਆ ਜੀ, ਕਿਉਂਕਿ ਨਾ ਜਿਹੜੀ ਆਪਾਂ ਪਹਿਲੀ ਵੀਡੀਓ ਪਾਈ ਸੀ, ਉਹਦੇ ਵਿੱਚ ਕਿਸਾਨ ਭਰਾਵਾਂ ਨੇ ਕੁਛ ਨੇ ਕਿਹਾ ਸੀਗਾ, ਬਾਈ ਜੀ ਵੀ ਇਹ ਕਣਕ ਦਾ ਕੁਛ ਨਹੀਂ ਹੁੰਦਾ, ਡਰਾਈਵਰ ਤੋਂ ਗਲਤੀ ਹੋ ਗਈ ਤਾਂ ਕਣਕ ਆਪਾਂ ਇਹ ਸਾਰੀ ਬੋਕਰਾਂ ਦੇ ਨਾਲ ਜਿਹੜੇ ਕਰੀ ਜਾਂਦੇ ਇਹ ਇਕੱਠੀ ਕਰ ਲੈਣਗੇ, ਕੋਈ ਨੁਕਸਾਨ ਨਹੀਂ ਹੁੰਦਾ। ਤੇ ਕੁਛ ਕਿਸਾਨ ਭਰਾਵਾਂ ਦੇ ਉਹਦੇ ਵਿੱਚ ਕਮੈਂਟ ਸੀਗੇ ਬਾਈ ਜੀ ਵੀ ਜਿਹੜੀ ਇਹ ਕਣਕ ਡੁੱਲ ਗਈ, ਇਹ ਨਹੀਂ ਵਾਪਸ ਹੁੰਦੀ, ਡਰਾਈਵਰ ਦੀ ਤਾਂ ਉਹ ਲੈ ਬਾਈ ਗਲਤੀ ਹੋ ਗਈ ਵਾਲੀ ਗੱਲ ਹੋ ਜੂਗੀ। ਤਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਵੀ ਉਹਨਾਂ ਨੇ ਵੇਖੋ ਤੁਹਾਡੇ ਸਾਹਮਣੇ ਵੀ ਤਿੰਨ ਬੰਦੇ 3 ਦਿਨ ਇਸ ਦੇ ਵਿੱਚ ਬੋਕਰਾਂ ਲੈ ਕੇ, ਗੱਟੇ ਲੈ ਕੇ ਸਾਫ਼ ਕਰੀ ਗਏ ਐ ਤੇ ਘੱਟੋ ਘੱਟ ਵੀ 2-3 ਕੁਆਂਟਲ ਕਣਕ ਉਹਨਾਂ ਨੇ ਇਕੱਠੀ ਕਰ ਲਈ ਤੇ ਪਰ ਸਾਰੀ ਇਕੱਠੀ ਨਹੀਂ ਕਣਕ ਹੋਈਗੀ। ਉਸ ਕਿਸਾਨ ਭਰਾ ਦੇ ਖੇਤ ਦੇ ਵਿੱਚ ਆ, ਤੁਹਾਨੂੰ ਦਿਖਾਉਣੇ ਆ ਵੀ ਬਈ ਕਿੰਨੀ ਕੁ ਇਕੱਠੀ ਹੋ ਗਈ ਸੀ, ਕਿੰਨੀ ਕੁ ਨਹੀਂ। ਆਹ ਦੇਖੋ ਕਿਸਾਨ ਭਰਾਵੋ, ਹੁਣ ਤੁਹਾਨੂੰ ਦਿਖਾਈ ਜੰਨੇ ਆਪਾਂ, ਜਿਵੇਂ ਆਹ ਡੰਡੀਆਂ ਦੇ ਵਿੱਚ ਕਣਕ ਡੁੱਲੀ ਸੀ ਤੇ 1.5 ਕਿੱਲੇ ਦੇ ਘੱਟੋ ਘੱਟ ਵੀ ਇਹ ਚਾਰ ਡੰਡੀਆਂ ਦੇ ਘੇਰਾ ਲੱਗ ਚੁੱਕਿਆ ਸੀ, ਜਿਹੜਾ ਕਿ ਕਣਕ ਦੇ ਦਾਣੇ ਇਹ ਡੁੱਲ ਗਏ ਸੀ ਜਿਹੜੇ ਘੇਰੇ ਦੇ ਵਿੱਚ। ਤਾਂ ਆਹ ਵੇਖੋ ਉਹਦੇ ਵਿੱਚੋਂ ਕਿੰਨੀ ਕੁ ਇਕੱਠੀ ਹੋਈ ਹੈ, ਤੁਸੀਂ ਵੇਖੀ ਜਾਂਦੇ ਹੋ। ਆਹ ਵੇਖੋ ਕਿਸਾਨ ਭਰਾਵੋ, ਉਦਾਂ ਹੀ ਹਜੇ ਤੱਕ ਨਾ ਸਾਰੀ ਕਣਕ ਆ ਵੇਖੋ ਤੁਹਾਡੇ ਸਾਹਮਣੇ ਆ ਪਈ, ਨਾਲੇ ਬੋਕਰਾਂ ਦੇ ਨਾਲ ਨਾ ਸਾਫ਼ ਕੀਤੀਆਂ ਹੋਈਆਂ। ਆਹ ਵੇਖੋ ਡੰਡੀ ਪਾ ਰੱਖੀ ਹੈ, ਵੇਖ ਸਕਦੇ ਹੋ। ਇਹ ਇੱਕ ਡੰਡੀ ਤਾਂ ਆ ਰਹੀ ਜੀ ਇੱਧਰ, ਆਹ ਸੇ ਡੰਡੀ ਪਾ ਰੱਖੀ। ਇੱਧਰੋਂ ਵੀ ਵੇਖੋ ਕਿੰਨੇ ਦਾਣੇ, ਨਾਲੇ ਉਹਨਾਂ ਨੇ ਪਹਿਲਾਂ ਵਿਚਾਰਿਆਂ ਨੇ ਦਾਤੀ ਨਾਲ ਵੱਢੇ, ਦਾਤੀ ਨਾਲ ਵੱਢਣ ਤੋਂ ਬਾਅਦ ਡੱਕੇ ਵੱਢ ਕੇ ਤੇ ਫੇਰ ਇੱਥੇ ਜੀ ਬੋਕਰ ਨਾਲ ਸਾਫ਼ ਕੀਤੇ ਤੇ ਪਰ ਦਾਣੇ ਆ ਪਏ, ਹਜੇ ਵੀ ਨਹੀਂ ਸਾਫ਼ ਹੋਏ। ਇੰਨਾ ਵੱਡਾ ਨੁਕਸਾਨ ਹੋ ਗਿਆ ਸੀ ਕੰਬਾਈਨ ਵਾਲੇ ਡਰਾਈਵਰ ਤੋਂ ਭੁੱਲ ਕੇ। ਤੇ ਹੁਣ ਗਲਤੀ ਤਾਂ ਜ਼ਰੂਰ ਮੰਨਦਾ, ਪਰ ਬਾਈ ਜੀ ਉਹਦੀ ਗਲਤੀ ਮੰਨਣ ਦੇ ਨਾਲ ਇਸ ਕਿਸਾਨ ਭਰਾ ਦਾ ਨੁਕਸਾਨ ਥੋੜੀ ਮੁੜਦਾ ਹੈ। ਤੇ ਆਹ ਵੇਖੋ ਜੀ ਕਿਸਾਨ ਭਰਾਵੋ, ਇਹ ਆ ਪਈ, ਦੁਬਾਰੇ ਵੀ ਡੰਡੀ ਆ ਪਈ ਹੈ। ਡੰਡੀਆਂ ਇਹ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਵੀ 1.5 ਕਿੱਲੇ ਦੇ ਵਿੱਚ ਚਾਰ ਗੇੜੇ ਲੱਗ ਗਏ ਸੀਗੇ ਕੰਬਾਈਨ ਦੇ, ਤੇ ਜਿਹੜਾ ਕਿ ਟਾਪਾ ਨਹੀਂ ਲੱਗਿਆ ਸੀ। ਵੇਖੋ ਕਿਸਾਨ ਭਰਾਵੋ, ਦਿਲ ਦੁਖਦਾ, ਦੇਖੀਦਾ ਨਹੀਂ, ਇੰਨਾ ਵੱਡਾ ਨੁਕਸਾਨ ਹੋ ਗਿਆ ਦਾਣਿਆਂ ਦਾ ਕਿਸਾਨ ਭਰਾ ਦਾ। ਤਾਂ ਹੁਣ ਬਾਈ ਜੀ ਕਿਸਾਨ ਭਰਾ ਆਪਾਂ ਚਾਹੇ ਇਹਨੂੰ ਕਿੰਨਾ ਹੀ ਇਕੱਠਾ ਕਰੀ ਜਾਂਦਾ, ਆਪਾਂ ਉਹਦੇ ਵੀ ਇਹ ਗੱਲ ਕਹੀ ਸੀ, ਪਰ ਇਹ ਦਾਣੇ ਇਕੱਠੇ ਕਰਨੇ ਬਹੁਤ ਮੁਸ਼ਕਲ ਵਾਲੀ ਗੱਲ ਹੈ, ਕਿਉਂਕਿ ਕੰਬਾਈਨ ਆਏ ਗਈ ਹੋਈ ਹੈ, ਜਿਹੜੇ ਓੜੇ ਸੀ ਇਸ ਜ਼ਮੀਨ ਦੇ ਉਹ ਇਸ ਤਰ੍ਹਾਂ ਟੇਢੇ ਸੀਗੇ। ਤਾਂ ਬੋਕਰਾਂ ਨਾਲ ਬਹੁਤ ਇਕੱਠੇ ਕੀਤੇ, ਬਹੁਤ ਯਤਨ ਕੀਤਾ, ਬਹੁਤ ਮਿਹਨਤ ਕੀਤੀ, ਡੰਡੀਆਂ ਵੀ ਵੱਢ ਰੱਖੀਆਂ, ਪਰ ਦਾਣੇ ਨਹੀਂ ਇਕੱਠੇ ਕਰ ਸਕੇ। ਆ ਵੇਖੋ, ਚਾਰ ਗੇੜੇ ਸੀਗੇ, ਚਾਰ ਚੁਫੇਰੇ ਕੰਬਾਈਨ ਦੇ। ਆ ਵੇਖੋ ਜੀ, ਲਓ ਜੀ ਕਿਸਾਨ ਭਰਾਵੋ, ਇਹ ਇੱਕ ਤਾਂ ਆ ਰਿਹਾ ਜੀ ਗੇੜਾ ਤੇ ਇੱਕ ਆ ਰਿਹਾ, ਦੋ ਗੇੜੇ ਇੱਧਰ ਆ, ਦੋ ਹੀ ਉੱਧਰ ਆ, ਪਰ ਹਜੇ ਦਾਣੇ ਨਹੀਂ ਇਕੱਠੇ ਹੋ ਸਕੇ। ਕਿਸਾਨ ਭਰਾਵੋ, ਤਾਂ ਕਹਿਣੇ ਆ ਵੀ ਆਪਾਂ ਤੁਹਾਨੂੰ ਬਈ ਜੀ ਗੌਰ ਰੱਖਿਆ ਕਰੋ, ਕਿਉਂਕਿ ਇੰਨਾ ਵੱਡਾ ਨੁਕਸਾਨ ਕੰਬਾਈਨ ਵਾਲੇ ਭਰਾ ਤੋਂ ਹੋ ਗਿਆ। ਉਹਨੇ ਤਾਂ ਕਹਿਤਾ ਵੀ ਮੇਰੇ ਤੋਂ ਬਈ ਜੀ ਗਲਤੀ ਹੋ ਗਈ, ਮੇਰੇ ਦਾ ਕੋਈ ਵੀ ਹਿਸਾਬ ਕਿਤਾਬ ਮੇਰੇ ਤੋਂ ਕੱਟ ਲਿਓ। ਤੇ ਪਰ ਬਈ ਜੀ ਇਸ ਕਿਸਾਨ ਭਰਾ ਦਾ ਜਿਹਦਾ ਨੁਕਸਾਨ ਹੋਇਆ, ਹੁਣ ਇਹ ਥੋੜੀ ਵਾਪਸ ਹੁੰਦਾ। ਘੱਟੋ ਘੱਟ ਵੀ ਉਹਦਾ ਬਾਹਲਾ ਨਾ ਕਹੀਏ ਆਪਾਂ ਵੀ 10 ਕੁਆਂਟਲ ਦਾਣਿਆਂ ਦਾ ਨੁਕਸਾਨ ਸੀਗਾ, 4 ਕੁ ਕੁਆਂਟਲ ਪੰਜ ਇਕੱਠੇ ਕਰ ਲਏ ਤਾਂ 5 ਕੁਆਂਟਲ ਹਜੇ ਵਾਹਣ ਦੇ ਵਿੱਚ ਪਏ ਆ। ਤੁਹਾਡੇ ਸਾਹਮਣੇ ਕਣਕ ਦੇ ਦਾਣੇ ਜਿਵੇਂ ਦੇਖੀ ਜਾਂਦੇ ਹੋ, ਬੋਕਰ ਮਾਰਨ ਤੋਂ ਬਾਅਦ ਵੀ ਇੰਨੇ ਰਹਿ ਗਏ। ਤਾਂਹੀਓ ਕਹਿੰਦੇ ਆ ਕਿਸਾਨ ਭਰਾਵੋ ਬਈ ਨਿਗਾਹ ਰੱਖਿਆ ਕਰੋ, ਗੌਰ ਰੱਖਿਆ ਕਰੋ। ਇੱਕ ਤਾਂ ਇਕੱਲਾ ਕਿਸਾਨ ਭਰਾ ਕਦੇ ਵੀ ਖੇਤ ਵਿੱਚ ਨਾ ਜਾਵੇ, ਇੱਕ ਆਪਦੇ ਕੋਈ ਦੋਸਤ ਮਿੱਤਰ ਨੂੰ ਜਾਂ ਕੋਈ ਬੰਦਾ ਕਰਕੇ ਲੈ ਜੇ, ਤਾਂ ਕਿ ਇੱਕ ਕੰਬਾਈਨ ਤੇ ਗੌਰ ਰੱਖ ਸਕੇ।
ਤੇ ਇੱਕ ਆਪਦੇ ਬਈ ਜੋ ਵੀ ਓੜੇ ਵਗੈਰਾ ਕੱਟਦਾ ਉਹ ਆਪਦਾ ਕੰਮ ਧੰਦਾ ਉਹ ਜਾਰੀ ਰੱਖ ਸਕੇ। ਮਿਲਦੇ ਹਾਂ ਆਪਾਂ ਹੋਰ ਨਵੀਂ ਜਾਣਕਾਰੀ ਵੀਡੀਓ ਵਿੱਚ, ਤਾਂ ਧੰਨਵਾਦ ਦੋਸਤੋ।